25 ਤੋਂ ਲੈ 28 ਦਸੰਬਰ ਤੱਕ ਇਹ ਸੇਵਾ ਕਰਨੀ ਹੈ ਲਗਾਤਾਰ, ਵੱਡੇ ਸੰਤਾ ਦੇ ਬਚਨ ਮੰਨ, ਹਰ ਇੱਛਾ ਪੂਰੀ ਹੋਵੇਗੀ, ਲਿਖ ਲਵੋ ਚਾਹੇ, ਇਹ ਦਿਨ ਯੋਗ ਬਣਦਾ, ਹੈਰਾਨ ਹੋਵੋਗੇ ਸੁਣ ਕੇ। The Gyan TV channel subscribe ਕਰ ਲਿਓ ਪਿਆਰਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਕਿਰਪਾ ਕਰਨ, 25 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਇਹ ਉਹ ਦਿਨ ਨੇ ਸਾਧ ਸੰਗਤ, ਜਿਹੜੇ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਜਾਂਦੇ ਨੇ ਤੇ ਜਿਹੜੇ ਦਿਨਾਂ ਦੇ ਵਿੱਚ ਉਹਨਾਂ ਦੀ ਸ਼ਹੀਦੀ ਹੁੰਦੀ ਹੈ। ਤੇ ਸਾਧ ਸੰਗਤ, ਇਹ ਉਹ ਦਿਨ ਨੇ ਜਿਨ੍ਹਾਂ ਨੇ ਬਹੁਤ ਵੱਡਾ ਸੰਤਾਪ ਹੰਢਾਇਆ ਇਹਨਾਂ ਦਿਨਾਂ ਦੇ ਵਿੱਚ। ਜਾਂ ਇਹਨਾਂ ਦਿਨਾਂ ਦੀ ਆਪਾਂ ਗੱਲ ਕਰੀਏ ਤਾਂ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਸਾਡੇ ਜਿਹੜੇ ਹੀਰੇ ਨੇ, ਜਿਨ੍ਹਾਂ ਨੇ ਸ਼ਹਾਦਤਾਂ ਦਾ ਜਾਮ ਪੀਤਾ, ਜਿਹੜੇ ਸਾਡੇ ਰੀਅਲ ਹੀਰੋ ਨੇ। ਅਸੀਂ ਅੱਜ ਸੁਣਦੇ ਆ ਨਾ, ਕੋਈ ਕਹਿੰਦਾ ਮੈਂ ਤਾਂ ਫਲਾਣੇ ਦਾ ਫੈਨ ਆ ਜੀ, ਮੈਂ ਢਿਕੜੇ ਦਾ ਫੈਨ ਆ ਜੀ, ਮੈਂ ਇੰਜ ਦਾ ਫੈਨ ਆ। ਤੇ ਜੇ ਇਹਨਾਂ ਨੂੰ ਸਾਹਿਬਜ਼ਾਦਿਆਂ ਦੇ ਨਾਮ ਪੁੱਛ ਲਈਏ, ਬੜੀ ਹੈਰਾਨਗੀ ਹੁੰਦੀ ਹੈ ਤੇ ਇਹਨਾਂ ਨੂੰ ਸਾਹਿਬਜ਼ਾਦਿਆਂ ਦਾ ਨਾਮ ਨਹੀਂ ਪਤਾ। ਚਲੋ ਖੈਰ, ਮੈਂ ਇੱਥੇ ਕਿਸੇ ਦਾ ਅਪਮਾਨ ਨਹੀਂ ਕਰ ਰਿਹਾ, ਮੈਂ ਕਹਿ ਰਿਹਾ ਵੀ ਸਾਨੂੰ ਘੱਟੋ ਘੱਟ ਆਪਣੇ ਉਹਨਾਂ ਮਹਾਨ ਸ਼ਹੀਦਾਂ ਦਾ ਨਾਮ ਪਤਾ ਹੋਣ, ਸਾਡਾ ਇਤਿਹਾਸ ਪਤਾ ਹੋਵੇ, ਅਸੀਂ ਵਿਰਸੇ ਨੂੰ ਭੁੱਲ ਕੇ ਹੋਰਾਂ ਦੇ ਮਗਰ ਨਾ ਲੱਗੀਏ। ਮੇਰਾ ਵਿਸ਼ਾ ਇਹ ਵੇ। ਚਲੋ ਖੈਰ, ਇਹ ਉਹ ਸਮਾਂ ਹੁੰਦਾ ਹੈ ਸਾਧ ਸੰਗਤ, ਜਿਸ ਸਮੇਂ ਦੇ ਦੌਰਾਨ ਸਾਡੀ ਕੌਮ ਨੇ, ਸਾਡੇ ਇਤਿਹਾਸ ਨੇ ਇੱਕ ਵਿਲੱਖਣ ਭਰਿਆ, ਸਾਡਾ ਇਤਿਹਾਸ ਦੀਆਂ ਸਦਰਾਂ ਵੀ ਰੋ ਪੈਂਦੀਆਂ ਨੇ, ਲਿਖਣ ਵਾਲੇ ਦੇ ਸ਼ਬਦਾਂ ਦੇ ਵਿੱਚ ਵੀ ਜਿਹੜੀ ਹੈ ਉਹ ਗੜਗੜਾਹਟ ਨਹੀਂ ਹੁੰਦੀ ਜਿਹੜੀ ਆਮ ਹੁੰਦੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜੋ ਵੀ ਲਿਖਿਆ ਜਾਂਦਾ ਹੈ, ਗਾਇਆ ਜਾਂਦਾ ਹੈ ਜਾਂ ਸੁਣਾਇਆ ਜਾਂਦਾ ਹੈ ਸਾਧ ਸੰਗਤ, ਉਹਦੇ ਵਿੱਚ ਬਹੁਤ ਵੱਡਾ ਜਿਹੜਾ ਹੈ ਇੱਕ ਵੈਰਾਗ ਹੁੰਦਾ, ਇੱਕ ਬਹੁਤ ਵੱਡਾ ਵੈਰਾਗ ਹੁੰਦਾ। ਸਾਧ ਸੰਗਤ, ਇਹ ਵੈਰਾਗ ਉਹ ਚੀਜ਼ ਹੈ ਜਿਹੜੀ ਸਤਿਗੁਰੂ ਮਹਾਰਾਜ ਸਾਨੂੰ ਕਹਿੰਦੇ, ਕਹਿੰਦੇ ਗੁਰਸਿੱਖੋ, ਇਨ ਸੁਤਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਭਾਈ ਨੰਦ ਲਾਲ ਜੀ ਦੀ ਰਸਨਾ ਤੇ ਬਹਿ ਕੇ ਸਤਿਗੁਰੂ ਮਹਾਰਾਜ ਬਚਨ ਕਰਦੇ ਆ, ਕਹਿੰਦੇ ਜੇ ਚਾਰ ਹੋ ਮੇਰੇ ਸ਼ਹੀਦੀਆਂ ਪਾ ਗਏ ਤੇ ਆਹ ਲੱਖਾਂ ਕਰੋੜਾਂ ਤੇ ਮੇਰੇ ਪੁੱਤਰ ਜਿਹੜੇ ਨੇ ਉਹ ਜਿਉਂਦੇ ਬੈਠੇ ਆ। ਪਿਆਰਿਓ, ਉਸ ਚੀਜ਼ ਦੀ ਕਦਰ ਕਰੀਏ। ਸੋ ਬੇਨਤੀਆਂ ਕਰਾਂ ਵੀ 25 ਤੋਂ ਲੈ ਕੇ 28 ਦਸੰਬਰ ਤੱਕ ਦਾ ਜਿਹੜਾ ਸਮਾਂ ਹੈ, ਇਹ ਸਮੇਂ ਦੌਰਾਨ ਅਸੀਂ ਸੇਵਾ ਕਰਨੀ ਹੈ। ਕਾਹਦੀ ਸੇਵਾ? ਬਹੁਤੇ ਵੀਰ ਜਿਹੜੇ ਨੇ ਮਨ ਖੁਸ਼ ਹੁੰਦਾ ਜਦੋਂ ਦਸਤਾਰਾਂ ਦੇ ਲੰਗਰ ਲਾਉਂਦੇ ਨੇ, ਦਸਤਾਰਾਂ ਵੰਡੀਆਂ ਜਾਂਦੀਆਂ ਨੇ, ਇੱਕ ਦੂਜੇ ਨੂੰ ਦਸਤਾਰਾਂ ਭੇਟ ਕੀਤੀਆਂ ਜਾਂਦੀਆਂ ਨੇ, ਪਰ ਉਹ ਕੁਝ ਸਮੇਂ ਲਈ ਨਾ ਹੋਵੇ ਜਾਂ ਉਹ ਸ਼ਹੀਦੀ ਸਮਾਗਮ ਦੇ ਉੱਤੇ ਹੀ ਦਸਤਾਰਾਂ ਬੰਨ੍ਹ ਕੇ ਫਿਰਨ ਦਾ ਜਿਹੜਾ ਹੈ ਜ਼ੋਰ ਨਾ ਹੋਵੇ, ਉਹਨੂੰ ਅਸੀਂ ਆਮ ਵੀ ਲਾਗੂ ਕਰੀਏ। ਦਸਤਾਰ ਹਰ ਵਕਤ ਹਰ ਟਾਈਮ ਸਾਡੇ ਸੀਸ 'ਤੇ ਹੋਵੇ ਅਤੇ ਦਸਤਾਰ ਧਾਰੀ ਅਸੀਂ ਜ਼ਰੂਰ ਹੋਈਏ, ਸਹਿਜ ਧਾਰੀ ਅਸੀਂ ਜ਼ਰੂਰ ਹੋਈਏ। ਸਾਧ ਸੰਗਤ, ਇਹ ਸਭ ਤੋਂ ਵੱਡੀ ਸੇਵਾ ਹੈ। ਜਿੱਥੇ ਲੰਗਰਾਂ ਦੇ ਵਿੱਚ ਅਸੀਂ ਸੇਵਾ ਕਰਦੇ ਹਾਂ, ਉੱਥੇ ਇੱਕ ਸੇਵਾ ਇਹ ਵੀ ਹੈ ਕਿ ਸਤਿਗੁਰੂ ਦਾ ਬਚਨ ਮੰਨ ਕੇ ਆਪਣੇ ਆਪ ਨੂੰ ਸਹੀ ਮਾਰਗ 'ਤੇ ਲੈ ਕੇ ਚੱਲ ਪੈਣਾ, ਇਹ ਸਭ ਤੋਂ ਵੱਡੀ ਸੇਵਾ ਹੈ। ਕਿਉਂਕਿ ਜਿਹੜਾ ਅਜਿਹੇ ਬਚਨਾਂ ਨੂੰ ਮੰਨਦਾ, ਜਿਹੜਾ ਅਜਿਹੇ ਬਚਨਾਂ ਦੀ ਕਦਰ ਕਰਦਾ ਤੇ ਮੇਰੇ ਸਤਿਗੁਰੂ ਮਹਾਰਾਜ ਜੀ ਤੋਂ ਉਹ ਬਹੁਤ ਵੱਡੀ ਜਿਹੜੀ ਹੈ ਸ਼ਾਬਾਸ਼ੀ ਪ੍ਰਾਪਤ ਕਰ ਲੈਂਦਾ, ਬੜੀ ਵੱਡੀ ਸਤਿਗੁਰੂ ਮਹਾਰਾਜ ਜੀ ਤੋਂ ਉਹ ਜਿਹੜੀ ਸ਼ਾਬਾਸ਼ੀ ਹੈ, ਜਾਂ ਇੰਝ ਕਹਿ ਲਓ ਬਹੁਤ ਵੱਡੀ ਸਤਿਗੁਰੂ ਮਹਾਰਾਜ ਜੀ ਤੋਂ ਖੁਸ਼ੀ ਲੈ ਲੈਂਦਾ ਹੈ। ਹਰ ਇੱਛਾ ਪੂਰੀ ਹੁੰਦੀ ਹੈ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਇਹ ਗੱਲ ਯਾਦ ਰੱਖਿਓ ਵੀ ਜਿਹਦੇ ਅੰਦਰ ਨੂੰ ਇਤਿਹਾਸ ਟੱਚ ਕਰ ਜਾਏ, ਉਹ ਇੱਕ ਇੱਕ ਮਿੰਟ, ਇੱਕ ਸਕਿੰਟ ਦੇ ਵਿੱਚ ਹੀ ਬਦਲ ਜਾਂਦਾ। ਜਿਹਦੇ ਅੰਦਰ ਨੂੰ ਇਤਿਹਾਸ ਟੱਚ ਨਾ ਕਰੇ, ਜਾਂ ਇੰਝ ਕਹਿ ਲਓ ਵੀ ਜਿਹਦੇ ਉੱਤੇ ਅਸਰ ਨਾ ਹੋਵੇ, ਤੇ ਸਾਧ ਸੰਗਤ ਉਹ ਭਾਵੇਂ ਸਦੀਆਂ ਬੀਤ ਜਾਣ, ਉਹ ਕਦੀ ਨਹੀਂ ਬਦਲ ਸਕਦਾ। ਜਿਹਦੇ ਅੰਦਰ ਨੂੰ ਇੱਕ ਵੀ ਗੱਲ ਲੱਗ ਜਾਏ, ਉਹਦਾ ਜੀਵਨ ਬਦਲ ਸਕਦਾ। ਜਿਵੇਂ ਪਾਤਸ਼ਾਹ ਕਹਿੰਦੇ, ਏਕ ਸ਼ਬਦ ਮੇਰਾ ਪ੍ਰਾਨ ਵਸਤ ਹੈ, ਬਹੁੜ ਜਨਮ ਨਾ ਆਵਾ। ਕਹਿੰਦੇ ਜਨਮਾਂ ਜਨਮਾਂਤਰਾਂ ਦੀ ਮੈਲ ਕੱਟ ਦਿੰਦਾ ਜੇ ਇੱਕੋ ਹੀ ਸ਼ਬਦ ਅੰਦਰ ਵਸ ਜਾਏ। ਸਤਿਗੁਰੂ ਮਹਾਰਾਜ ਜੀ ਦੀ ਇੱਕੋ ਹੀ ਜਿਹੜੀ ਸ਼ਬਦ ਦੀ ਹੈ, ਕਹਿੰਦੇ ਅੰਦਰ ਵਰਤ ਜਾਏ ਤੇ ਸਤਿਗੁਰੂ ਮਹਾਰਾਜ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਸੋ ਇਸ ਕਰਕੇ ਆਪਾਂ ਗੁਰੂ ਨਾਲ ਜੁੜਨਾ ਹੈ, ਸਤਿਗੁਰੂ ਨਾਲ ਜੁੜਨਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਨਾ ਹੈ। ਸੋ ਪਿਆਰਿਓ, ਆਪਾਂ ਗੁਰੂ ਦੇ ਬਚਨਾਂ ਨੂੰ ਮੰਨਣਾ ਹੈ। 25 ਤੋਂ ਲੈ ਕੇ 28 ਦਸੰਬਰ ਜਿੰਨਾ ਹੋ ਸਕੇ ਸੇਵਾ ਸਿਮਰਨ ਕਰੀਏ ਤੇ ਆਪਾਂ ਦਸਤਾਰਾਂ ਸਜਾਈਏ, ਇੱਕ ਦੂਜੇ ਨੂੰ ਪ੍ਰੇਰਿਤ ਕਰੀਏ, ਇਤਿਹਾਸ ਨਾਲ ਜੁੜੀਏ, ਇਤਿਹਾਸ ਪੜ੍ਹੀਏ, ਸੁਣੀਏ, ਸੁਣਾਈਏ। ਇਹਨਾਂ ਚੀਜ਼ਾਂ ਨਾਲ ਆਪਾਂ ਜ਼ਰੂਰ ਆਪਣੇ ਆਪ ਨੂੰ ਜੋੜੀਏ, ਦੂਸਰਿਆਂ ਨੂੰ ਵੀ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।